ਬਿਆਦਬੀ ਦੀਆਂ ਘਟਨਾਵਾਂ ਜੀ 15 ਗੈਰ ਕਮ ਸਿਰਫ ਕੂਰਥਲੇ ਗੁਰਦੁਆਰਾ ਸਾਹਿਬ ਘਟਨਾ ਜੀ ਕੀ ਕਹੂੰ ਵੀ ਕੋ ਹਾਲਾਤ ਜਿਹੜੀ ਪੰਜਾਬ ਦੀ ਬਹੁਤ ਟਿਕੜ ਗਈ ਹੈ ਲੋ ਨਾਟਨ ਦੀ ਸਭਿਓ ਜਨੇ ਡਾਕ ਚੱਕਿਆ ਗਿਆ ਮੈਂ ਖੱਡੇ ਸੀ ਛੇ ਮੰਦਰ ਵਿੱਚ ਬਿਆਦਬੀ ਹੋਈ ਕੋਈ ਦੋਸ਼ੀ ਬਾਰੇ ਪਤਾ ਨਹੀਂ ਲੱਗਿਆ ਨਾ ਕੋਈ ਪੁਲਿਸ ਉੱਥੇ ਆਈ ਉਵੇਂ ਇੱਕ ਉਸਲੇ ਗੁਰੂ ਘਰ ਚ ਵਿੱਚ ਬਿਆਦਬੀ ਹੋਈ ਕੋਈ ਪੁੱਛਣ ਵਾਲਾ ਨਹੀਂ ਆਪ ਸਰਕਾਰ ਤਾਂ ਆਏ ਹੈ ਜਿਵੇਂ ਸਰਕਾਰ ਹੈ ਹੀ ਨਹੀਂ ਪੰਜਾਬ भगवंत मान ਨੇ پورا ਹਾਲ ਕਰਤਾ ਪੰਜਾਬ ਦਾ ਇਸ ਕਰਕੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਹੈ ਐ ਜੀਆਂ ਕਠਿਨਾਈਆਂ ਜਿਹੜੀਆਂ ਹੋ ਰਹੀਆਂ ਐ ਇਹਦਾ ਬਹੁਤ ਵੱਡਾ ਅਸਰ ਪੰਜਾਬ ਦੀ ਜਨਤਾ ਤੇ ਪੈ ਰਿਹਾ ਹੈ ਅੱਜ دہشت ਦਾ ਮਹੌਲ ਪੰਜਾਬ ਚ ਹੈ ਜੇ ਲੋਕਾਂ ਵਿੱਚ ਡਰ ਪਿਆ ਸੋ ਜੇ ਐ ਜੀ ਹਾਲਾਤ ਰਹੀ ਤੇ ਪੰਜਾਬ ਚ ਕੌਣ ਆਊਗਾ ਇਥੇ ਰੋ ਜਿੱਦੜਵਾ 1997 ਵਾਲਾ ਲੱਗਦਾ ਫਿਰ ਤੁਹਾਨੂੰ 17 ਸਾਲ ਦਾ ਸਰਕਾਰ ਬੰਦੀ ਕਾਲ ਦੀ ਗੱਲ ਦੀ ਜੇ ਬਹੁਤ ਤਬਾ ਲੱਗਦਾ ਜਿੱਦੜਵਾ ਤੋਂ ਜਦੋਂ ਵੀ ਗਿੱਦੜਵਾ ਵਾਲੇ ਹੀ ਸ਼ੁਰੂ ਕਰਦੇ ਸਰਕਾਰ ਦੇ ਨਹੀਂ ਤੇ ਐਕਟੀ ਫਿਰ ਤੋਂ ਗਿੱਦੜਵਾ ਵਾਲੇ ਹੀ ਤਰੋੜ ਗਏ